ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ Kisan Zone seven ਤੇ ਸਵਾਗਤ ਕਰਦਾ। ਅੱਜ ਆਪਾਂ ਤਲਵੰਡੀ ਸਾਬੋ ਨਾ ਟਰੈਕਟਰਾਂ ਦੇ ਮੇਲੇ ਤੇ ਪਹੁੰਚੇ ਸੀ। ਇੱਥੇ ਹਰ ਬੁੱਧਵਾਰ ਨੂੰ ਬਹੁਤ ਵੱਡਾ ਭਾਰੀ ਮੇਲਾ ਲੱਗਦਾ। ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਟਰੈਕਟਰ ਆਏ ਨੇ। ਇੱਥੇ ਕੁਛ ਇਹੋ ਜਿਹੇ ਟਰੈਕਟਰ ਵੀ ਆਏ ਆ ਜਿਹਦੇ ਲਗਭਗ ਨਾਮ ਆਪਾਂ ਪਹਿਲੀ ਵਾਰੀ ਸੁਣੇ ਹੈ। ਤੇ ਬਾਕੀ ਅੱਜ ਆਪਾਂ ਦੇਖਦੇ ਹਾਂ ਮੰਡੀ 'ਚ ਟਰੈਕਟਰ ਰੇਟ ਕੀ ਨੇ ਅੱਜ ਦੇ ਮੌਕੇ ਦੇ ਰੇਟ। ਤੇ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਟਰੈਕਟਰ ਰੇਟ ਜਾਂ ਫਿਰ ਕੋਈ ਵੀ ਫਾਰਮਿੰਗ ਪ੍ਰਤੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ, ਤਾਂ ਕਿ ਆਪਾਂ ਹੋਰਾਂ ਦੋਸਤਾਂ ਤੱਕ ਵੀ ਵੀਡੀਓ ਨੂੰ ਪਹੁੰਚਾ ਸਕੀਏ। ਕਈ ਵਾਰੀ ਕਿਸੇ ਭਰਾ ਨੇ ਕੋਈ ਸੰਦ ਲੈਣਾ ਹੁੰਦਾ ਤਾਂ ਉਹਦੇ ਪ੍ਰਤੀ ਕੋਈ ਵੀ ਜਾਣਕਾਰੀ ਹੁੰਦੀ ਉਹ ਮਿਲ ਜਾਂਦੀ ਹੈ, ਰੇਟ ਦਾ ਅੰਦਾਜ਼ਾ ਹੋ ਜਾਂਦਾ, ਲੈਣਾ ਨਾ ਲੈਣਾ ਉਹ ਆਪਣੀ ਮਰਜ਼ੀ ਹੁੰਦੀ ਹੈ। ਤਾਂ ਆਜੋ ਆਪਾਂ ਜਿਹਦੇ ਰੇਟ ਲੱਗਿਆ ਹੋਇਆ ਆਪਾਂ ਉਸ ਟਰੈਕਟਰ ਦੀ ਕੰਡੀਸ਼ਨ ਵੀ ਦਿਖਾਵਾਂਗੇ ਤੁਹਾਨੂੰ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਆ ਜਿਵੇਂ ਦੋ ਹਜ਼ਾਰ ਨੌ ਮਾਡਲ ਆ, ਇਹਦਾ ਦੋ ਪਚਾਸੀ ਜਿਵੇਂ ਰੇਟ ਲੱਗਿਆ। ਇਹ ਤੁਸੀਂ ਐ ਮੰਨੋ ਲੱਗਿਆ ਤਾਂ ਇਹਦਾ ਵੀਹ ਤੀਹ ਹਜ਼ਾਰ ਤਾਂ ਆਮ ਜੀ ਗੱਲ ਆ, ਚਾਲੀ ਵੀ ਘੱਟ ਜਾਂਦਾ। ਬਾਕੀ ਮੌਕੇ ਦੀ ਕੰਡੀਸ਼ਨ ਵੀ ਦੇਖੀ ਜਾਂਦੀ ਆ। ਬਾਕੀ ਇੱਥੇ ਬਹੁਤ ਆ ਜਹਾਜ਼ ਜੇ ਕਿਸੇ ਨੇ ਲੈਣਾ ਹੋਵੇ ਤਾਂ ਇਹ ਵੀ ਫੈਨ ਆ। ਕੰਡੀਸ਼ਨ ਇਹਦੀ ਵੀ ਓਕੇ ਹੋਊਗੀ, ਪਰ ਇਹ ਓਲਡ is gold ਹੁੰਦਾ, ਕਈ ਵਾਰੀ ਵਧੀਆ ਬਣਿਆ ਹੁੰਦਾ। ਆ ਜਿਵੇਂ ਆ ਗਿਆ ਜੌਨ ਡੀਅਰ ਇਕਵੰਜਾ ਜ਼ੀਰੋ ਚਾਰ, ਦੋ ਹਜ਼ਾਰ ਦਸ ਮਾਡਲ ਹੈ, ਦੋ ਅੱਸੀ ਦੀ ਕੰਡੀਸ਼ਨ ਦਿਖਾ ਦੀ ਜੀ। ਆ ਵੀ ਵਧੀਆ ਪਿਆ ਹੁਣ, ਸੰਦ ਓਕੇ ਆ, ਵਧੀਆ ਸਾਈਡ ਗੇਅਰ ਆ ਇਹ। ਹੁਣ ਵਧੀਆ ਸਾਫ ਪਿਆ ਟਰੈਕਟਰ, ਪਰ ਦੋ ਅੱਸੀ ਵੀ ਠੀਕ ਹੈ, ਟਰੈਕਟਰ ਵੀ ਵੱਡਾ ਇਹ। ਨਹੀਂ ਸੋਨਾਲੀਕਾ, ਸੋਨਾਲੀਕਾ ਜਿਵੇਂ ਦੋ ਹਜ਼ਾਰ ਚੌਦਾਂ ਮਾਡਲ ਹੈ ਨਾ, ਤਿੰਨ ਪੱਚੀ ਮੰਗਿਆ ਤਾਂ ਇਹਦੇ ਰੇਟ ਥੋੜੇ ਵਧਾ ਕੇ ਜੇ ਖਿੱਚ ਕੇ ਲਾ ਛੱਡੇ ਆ। ਬਾਕੀ ਮੰਗ ਤਾਂ ਕੁਝ ਹੋਰ ਹੁੰਦੀ ਹੈ ਤੇ ਬਣ ਕੁਝ ਹੋਰ ਜਾਂਦਾ। ਆ ਦੋ ਹਜ਼ਾਰ ਤੇਰਾਂ ਚਾਰ ਪੱਚੀ ਨਿਊ ਹਾਲੈਂਡ ਆ ਇਹ ਪਚਵੰਜਾ, ਤੇ ਇਹ ਵੀ ਵਧੀਆ ਪਿਆ ਟਰੈਕਟਰ ਤਾਂ ਵਧੀਆ ਓਕੇ ਦੀ ਕੰਡੀਸ਼ਨ ਹੈ। ਬਾਕੀ ਐ ਜਦੋਂ ਸੈਲਫ ਮਾਰਦੇ ਆ, ਥੋੜਾ ਮੋਟਾ ਚਲਾ ਚਲੂ ਕੇ ਦੇਖਦੇ ਆ ਨਾ, ਉਹਦਾ ਫਿਰ ਅੱਡ ਹੋ ਜਾਂਦਾ। ਹੁਣ ਆਪਾਂ ਇਹਨਾਂ ਦੇ ਰੇਟ ਦਾ ਜੱਜਮੈਂਟ ਹੋ ਜਾਂਦੀ ਹੈ ਵੀ ਕੀ ਕੁਝ ਚੱਲ ਰਿਹਾ ਇੱਥੇ ਮੌਕੇ ਤੇ। ਤੇ ਕਿਉਂ ਇੰਨੇ ਨਾਲ ਐ ਹੁੰਦਾ ਯਾਰ, ਆਪਾਂ ਕੋਈ ਵੀ ਸੰਦ ਟਰੈਕਟਰ ਲੈਣਾ ਤਾਂ ਆਪਾਂ ਨੂੰ ਅੰਦਾਜ਼ਾ ਹੋ ਜੂਗਾ ਵੀ ਯਾਰ ਆਹ ਰੇਟ ਉੱਥੇ ਲਾਇਆ ਤਾਂ ਵੀਹ ਤੀਹ ਹਜ਼ਾਰ ਚਾਲੀ ਹਜ਼ਾਰ ਘਟੂਗਾ ਯਾਰ। ਦੇਖ ਜਿੰਨਾ ਰੇਟ ਲੱਗਿਆ ਹੁੰਦਾ ਉਹਨਾਂ ਰੇਟ ਤਾਂ ਆਪਾਂ ਨੂੰ ਕਿਤੇ ਮਿਲਦਾ ਨਹੀਂ। ਜੇ ਆਪਾਂ ਕਹਿ ਦਈਏ ਵੀ ਹੁਣ ਇਹ ਇਹ ਜਾਊਂਗਾ ਆਪਾਂ ਲੈ ਕੇ ਆਏ ਆ, ਇਹ ਆਪਾਂ ਲੈ ਕੇ ਆਏ ਆ ਤੇ ਇਹਦਾ ਜਿਵੇਂ ਆਪਾਂ ਤਿੰਨ ਪੱਚੀ ਲਾਇਆ ਤਾਂ ਹੁਣ ਆਮ ਜੀ ਗੱਲ ਹੈ, ਇੰਨਾ ਦਿੰਦਾ ਤੈਨੂੰ ਇੰਨਾ ਦਿੰਦਾ ਤਾਂ ਨਾ ਕੋਈ।
ਕਿਵੇਂ? ਹਾਂ,
ਹਾਂ, ਇਹ ਵੀ ਗੱਲ ਠੀਕ ਹੈ, ਪਰ ਖਿੱਚ ਕੇ ਲਾਵਾਂਗੇ। ਤੇ ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਨਵਾਂ ਇਹ ਨੌ ਸੌ ਕਿਲੋਮੀਟਰ ਹੀ ਚੱਲਿਆ, ਕੋਈ ਵਧੀਆ ਬਾਹਲਾ ਨਹੀਂ, ਮਾਡਲ ਅਠਾਰਾਂ ਹੈ ਤੇ ਕਿਉਂ ਚੱਲਿਆ ਕੁਛ ਨਹੀਂ ਤੇ ਸਕ੍ਰੈਚ ਸਕਰੂਚ ਕੁਛ ਨਹੀਂ ਹੈਗੇ।
ਥੋੜਾ ਚੱਲਿਆ ਜੀ।
ਤੇ ਉਹ ਮੁੰਡਾ ਦੁਬਈ ਵਗ ਗਿਆ ਸੀਗਾ, ਆਹ ਖੜਾ ਨੇਪਾਲੀ ਮੂੰਹ ਦਿਖਾਓ, ਆਹ ਦੁਬਈ ਵਗ ਗਿਆ ਸੀਗਾ, ਫਿਰ ਇਹ ਘਰੇ ਖੜਾ ਰਿਹਾ ਬਸ, ਖੇਤ ਥੋੜਾ ਮੋਟਾ ਆਉਣ ਜਾਣ ਹੀ ਕੀਤਾ ਇਹਨੇ, ਹੋਰ ਕੁਛ ਨਹੀਂ।
ਇਹ ਹੈਗਾ ਦੋ ਹਜ਼ਾਰ ਚਾਰ ਮਾਡਲ ਤੇ ਤਿੰਨ ਪੈਂਹਠ ਆ, ਸਾਫ ਪਿਆ, ਨਿਊ ਹਾਲੈਂਡ। ਇਹਦੇ ਲੋਕ ਬਾਹਲੇ ਸ਼ੌਕੀਨ ਨੇ ਇਹਦੇ। ਇਹ ਖੇਤਾਂ ਦਾ ਰਾਜਾ, ਅਸਲ ਰਾਜਾ ਇਹ। ਸਪੈਸ਼ਲ ਐਡੀਸ਼ਨ ਤਾਂ ਹੈ ਨਹੀਂ, ਇਹ ਸਿੰਪਲ ਆ, ਛੱਤੀ ਤੀਹ ਨਿਊ ਹਾਲੈਂਡ। ਇਹ ਤਾਂ ਹੌਸਲੇ ਵਾਲਾ ਹੈ, ਜਦੋਂ ਇਹ ਹੱਥ 'ਚ ਕੋਲੇ ਹੋਵੇ ਨਾ, ਮਤਲਬ ਘਰੋਂ ਨਿਕਲਦਾ ਨਾ, ਲੋਕਾਂ ਦੇ ਕਈਆਂ ਦੇ ਅੱਗ ਜਿਹੀ ਲੱਗ ਜਾਂਦੀ ਹੈ ਯਾਰ ਕਿ ਜਹਾਜ਼ ਨਿਕਲਿਆ ਹਨਾ। ਆਜੋ, ਬਾਕੀ ਆਪਾਂ ਹੋਰ ਗੇੜਾ ਮਾਰਦੇ ਹਾਂ ਮੰਡੀ 'ਚ। ਇੱਧਰ ਦੀ ਆ ਉਨਾਹਠ ਗਿਆਰਾਂ ਝੋਟੇ ਮੂਸੇ ਵਾਲੇ ਕੋਲ ਦੀ ਹੋਊ ਆਪਣੇ।
ਸੈਂਟਰੀ ਸੈਂਟਰ। ਹਾਂ,
ਬਾਕੀ ਨਵੇਂ ਸੰਦ ਦਾ ਇਹ ਆ, ਜਦੋਂ ਕੰਪਨੀ ਤੋਂ ਕੇਰਾਂ ਕੋਈ ਵੀ ਟਰੈਕਟਰ ਨਿਕਲ ਗਿਆ ਨਾ, ਤਾਂ ਉਹਦਾ ਰੇਟ ਤਾਂ ਅਕਸਰ ਟੁੱਟ ਹੀ ਜਾਣਾ।
ਅੱਠ ਸੌ ਪਚਵੰਜਾ ਦੋ ਪੈਂਹਠ, ਨੜਿਨਵੇਂ ਮਾਡਲ,
ਆ ਇਹ ਵੀ ਨਿਊ ਹਾਲੈਂਡ ਪਚਵੰਜਾ ਸੌ ਦਾ ਰੇਟ ਲਾਇਆ ਹੋਇਆ, ਕੰਡੀਸ਼ਨ ਜਮਾ ਓਕੇ ਪਈ ਹੈ ਇਹਦੀ।
ਨਿਊ ਹੋਲੈਂਡ।
ਐਚ ਆਰ ਨੰਬਰ ਹੈ ਇਹਦਾ, ਨਹੀਂ ਲਾਇਆ ਹੋਇਆ। ਦੋ ਹਜ਼ਾਰ ਅੱਠ ਮਾਡਲ ਹੈ ਜੀ ਇਹ, ਤਿੰਨ ਪੈਂਤੀ ਮੰਗਦਾ ਹੈ। ਕੰਡੀਸ਼ਨ ਓਕੇ ਪਈ ਆ, ਅੱਠ ਮਾਡਲ ਨੀਵਾਂ ਵਾਲਾ ਆ ਗਿਆ ਨਾ ਥੋੜ੍ਹਾ। ਤੇ ਆ ਆ ਗਿਆ ਜੀ ਮੂਸੇ ਵਾਲਾ ਜੱਟ, ਇਹ ਹੈ ਸਤਾਨਵੇਂ ਮਾਡਲ ਤੇ ਇਹਦਾ ਮੰਗਦਾ ਬਾਈ ਤਿੰਨ ਤੀਹ। ਕੰਡੀਸ਼ਨ ਇਹ ਤਾਂ ਜਹਾਜ਼ ਹੀ ਹੈ ਇਹਦਾ, ਭੈਣ ਐਵੇਂ ਥੋੜੀ ਮੂਸੇ ਵਾਲੇ ਨੇ ਗਾਣੇ ਚਲਿਆ
ਹੂੰ
ਉਸੇ ਨੇ ਚੜਾਤਾ, ਜਾਨ ਵੀ ਹੈਗੀ ਆ ਬਈ ਯਾਰ, ਕੋਈ ਐਂ ਤਾਂ ਨਹੀਂ ਚੜਾਇਆ ਉਹਨੇ ਗੱਲਾਂ 'ਚ। ਹਾਂ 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 ਟਰੈਕਟਰ ਵੀ ਹੈਗਾ, ਇੰਜਨ ਦੱਸਦਾ ਨਾ। ਆ ਜੋ ਆ ਗਿਆ ਕਿ ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਹੈ ਇਹ ਤੇ ਛੇ ਪੈਂਤੀ ਮੰਗਿਆ ਇਹ। ਇਹਦੀ ਕੰਡੀਸ਼ਨ ਬਾਹਲੀ ਗੁੱਡ ਪਈ ਹੈ, ਕਿਉਂ ਵੀਹ ਮਾਡਲ ਆ ਗਿਆ ਫਿਰ ਨਵੀਂ ਹੈ, ਸਾਈਡ ਗੇਅਰ ਹੈ ਨਹੀਂ ਇਹ। ਬਹੁਤ ਵਧੀਆ ਕੰਡੀਸ਼ਨ ਪਈ ਹੈ, ਬਿਲਕੁਲ ਵੀ ਕਿਤੇ ਵੀ ਤੁਹਾਨੂੰ ਸਕ੍ਰੈਚ ਨਹੀਂ ਮਿਲੂਗਾ, ਵਧੀਆ ਜੈਨੂਅਨ ਪੀਸ ਆ ਜਮਾ। ਤੇ ਬਾਕੀ ਆਪਾਂ ਹੋਰ ਵੀ ਚੱਲਦੇ ਹਾਂ। ਮੈਸੀ ਆ ਗਿਆ, ਮੈਸੀ ਤੇ ਰੇਟ ਤਾਂ ਲਾਇਆ ਨਹੀਂ, ਲਾਇਆ ਹੋਇਆ।
ਹਾਂ, ਮੈਸੀ ਦਾ ਕਿੰਨਾ ਆ ਗਿਆ?
ਇਹ ਹੈ ਦੋ ਹਜ਼ਾਰ ਮਾਡਲ ਆ, ਦੋ ਪੰਤਾਲੀ ਮੰਗਿਆ ਬਾਈ ਨੇ।
ਮਾਡਲ ਦੋ ਹਜ਼ਾਰ ਆ।
ਤੇ ਇੱਕ ਆ ਹੋਰ ਖੜਾ ਹੈ ਉਨਾਹਠ ਗਿਆਰਾਂ, ਇਹ ਵੀ ਪਚਾਨਵੇਂ ਮਾਡਲ ਹੈ, ਇਹਦਾ ਵੀ ਦੋ ਤੀਹ ਮੰਗਿਆ। ਤੇ ਇਹ ਥੋੜੇ ਪੁਰਾਣੇ ਜੇ ਵੱਧ ਆ ਨਾ, ਤਾਂ ਕਰਕੇ ਤੇ ਥੋੜੇ ਖੜਕ ਜੇ, ਮਤਲਬ ਵੀ ਪੁਰਾਣਾ ਸੰਦ ਪੁਰਾਣੀ ਹੁੰਦਾ। ਬਾਕੀ ਮੇਰਾ ਮੰਨਣਾ ਤਾਂ ਇਹ ਹੈ, ਜਦੋਂ ਆਪਾਂ ਕੋਈ ਵੀ ਸੰਦ ਲਈਏ ਨਾ, ਤਾਂ ਉਹ ਦੋ ਕੁ ਸਾਲ ਤਿੰਨ ਸਾਲ ਚੱਲਿਆ ਜਾਂ ਹੋਵੇ ਤਾਂ ਆਪਾਂ ਨੂੰ ਵਧੀਆ ਰੇਟ 'ਚ ਮਿਲ ਜਾਂਦਾ। ਹੁਣ ਜਿਹੜਾ ਅੱਠ ਦਸ ਲੱਖ ਦਾ ਵਧੀਆ ਟਰੈਕਟਰ ਆ, ਉਹ ਯਾਰ ਚਾਰ ਚੂਰ ਦਾ ਪੈ ਜੂ ਯਾਰ, ਇੰਨਾ ਕੁ ਰੇਟ ਘੱਟ ਜਾਂਦਾ। ਹੁਣ ਹੋਰ ਕੀ ਚਾਹੀਦਾ? ਹੁਣ ਜਿਹੜਾ ਸੰਦ ਬਾਹਲਾ ਪੁਰਾਣਾ ਲਵਾਂਗੇ ਤਾਂ ਪੁਰਾਣੇ ਦਾ ਪੁਰਾਣਾ ਰੇਟ ਥੋੜ੍ਹਾ ਬਹੁਤ ਟੁੱਟਦਾ, ਉੱਥੇ ਹੀ ਪਿਆ ਰਹਿੰਦਾ। ਹੁਣ ਕਬਾੜ 'ਚ ਹੀ ਬਥੇਰਾ ਮਹਿੰਗਾ ਵਿਕ ਜਾਂਦਾ। ਆਹ ਤਰਾਨਵੇਂ ਮਾਡਲ ਆ ਸ਼ਾਇਦ ਜੀ, ਇੱਕ ਬੱਤੀ ਦਾ ਉਹ ਤਾਂ ਇਹ ਵੀ ਠੀਕ ਪਿਆ, ਵਧੀਆ। ਬਾਕੀ ਹੂੰ ਬਾਕੀ ਬਸ ਐਨ ਸਾਫ਼ ਪਿਆ।
ਇੱਕ ਬੱਤੀ ਇਹਦਾ ਤਰਾਨਵੇਂ ਮਾਡਲ, ਡਿਮਾਂਡ ਇੱਕ ਬੱਤੀ।
ਬਾਕੀ ਚੱਲਾ ਚਲਾਈ ਚ ਪਤਾ ਲੱਗੂਗਾ ਜਦੋਂ ਬੰਦਾ ਤੋਰੂਗਾ ਇਹਨੂੰ। ਆਹ ਹੈ ਜੀ ਮਹਿੰਦਰਾ ਤਰਾਨਵੇਂ ਮਾਡਲ, ਇੱਕ ਪੰਤਾਲੀ ਦਾ, ਦੋ ਸੌ ਪੈਂਹਠ ਡੀ I। ਆਪਣੇ ਹਰਿਆਣੇ ਚ ਜਿਹੜਾ ਆਹ ਬਾਈ ਦੀ ਫੋਟੋ ਪਾ ਯਾਰ।
ਲਓ, ਸਪੈਸ਼ਲੀ ਆ ਗਈ।
ਆਪਣਾ ਬਾਈ। ਅੱਛਾ, ਤੇ ਉਹ ਸੰਦ ਆਪਣੇ ਏਰੀਏ 'ਚ ਜ਼ਿਆਦਾਤਰ ਜਿਹੜਾ ਆਪਣੇ ਰਾਜਸਥਾਨ ਵਾਲੇ ਭਾਈਚਾਰੇ ਵਾਲੇ ਬੰਦੇ ਆ, ਉਹ ਡੀ I ਨੂੰ ਬੜਾ ਪਸੰਦ ਕਰਦੇ ਮਹਿੰਦਰਾ ਨੂੰ। ਇੱਥੇ ਡੀ I ਵਾਧੂ ਮਿਲ ਜਾਣਗੇ, ਜਿਵੇਂ ਤਰਾਨਵੇਂ ਮਾਡਲ ਇੱਕ ਪੰਤਾਲੀ ਦਾ ਲੋਕਲ ਨੰਬਰ ਆ। ਤੇ ਬਾਕੀ ਮਨ ਬਾਈ ਥੋੜਾ ਜਿਹਾ ਠੀਕ ਜਿਹੇ ਥਾਂ ਤੇ ਜਾਊ, ਐ ਤਾਂ ਬਾਈ ਬੋਲ ਕੇ ਮਰਦੀ ਹੁੰਦਾ ਨਾ ਬਾਈ।